ਮੈਂ ਕਿਸੇ ਇੱਕ ਵੀ ਵਿਅਕਤੀ ਨੂੰ ਟੈਲੀਫੋਨ ਨਹੀਂ ਕੀਤਾ ਇੰਨੀ ਜ਼ਰੂਰ ਮੈਂ ਇਹਨਾਂ ਨੂੰ ਕਹੀ ਸੀ ਯਾਮਨੀ ਗੋਮਰ ਦੇ ਹੱਕ 'ਚ ਇਕੱਠ ਕਰੋ ਹੋ ਸਕਦਾ ਮੇਰੇ ਕੋਲ ਇਸ ਤੋਂ ਬਾਅਦ ਨਾ ਆਇਆ ਜਾ ਸਕੇ ਕਿਉਂਕਿ ਮੈਂ ਆਪਣਾ ਹਲਕਾ ਵੀ ਦੇਖਣਾ ਤੇ ਸਾਰੇ ਪੰਜਾਬ ਜਾਣਾ ਤੋਂ ਇਸ ਗੱਲ ਕਰ ਮੈਂ ਆਪਣੇ ਸਾਰੇ ਸਾਥੀਆਂ ਦਾ ਬਹੁਤ ਮਸ਼ਕੂਰ ਹਾਂ ਕਿ ਉਹਨਾਂ ਦੇ ਉਪਰਾਲੇ ਸਦਕਾ ਹੀ ਅਸਾਲਾਂ ਦੀ ਤਦਾਦ 'ਚ ਬੰਤੇ ਆਏ ਨੇ ਬੜੀ ਵੱਡੀ ਤਦਾਦ 'ਚ ਕਾਂਗਰਸ ਨੂੰ ਛੱਡ ਕੇ ਭਾਜਪਾ 'ਚ ਜਾ ਰਹੇ ਸੀ ਲੋਕ ਪਰ ਹੁਣ ਫੇਰ ਪਤਾ ਲੱਗਿਆ ਕਿ ਬਾਤ ਸੀ ਹੋ ਰਹੀ ਹੈ ਕਾਂਗਰਸ ਦੇ ਵਿੱਚ ਇਹ ਤਾਂ ਚੱਲਦਾ ਹੀ ਰਹਿੰਦਾ ਜੀ ਜਿਨ੍ਹਾਂ ਬੰਦਿਆਂ ਦਾ ਕਰਤਾਰ ਰਹੀ ਨਹੀਂ ਉਹ ਕੰਮ ਕਰਦੇ ਹੀ ਰਹਿੰਦੇ ਨੇ ਕਰਤਾਰ ਵਾਲੇ ਕਿੱਲੇ ਨਾਲ ਭਜੇ ਰਹਿੰਦੇ ਨੇ ਬਿਨਾ ਕਰਤਾਰ ਵਾਲੇ ਤਰਨਤਾਰ ਦੇ ਮੇਲੇ 'ਚ ਜਾਂ ਗਵਾਚੀਆਂ گاਵਾਂ ਬਿਨਾ ਮਾਲਕ ਤੋਂ ਮੂੰਹ ਚੁੱਕ ਕੇ ਉੱਤੇ ਨੂੰ ਵੇਖਦੀਆਂ ਨੇ ਕਈ ਵੇਖਦੇ ਰਹਿੰਦੇ ਇਲੈਕਸ਼ਨ ਇਹ ਇਲੈਕਸ਼ਨ ਦਾ ਟਾਈਮ ਹੈ ਇਹਦੇ ਵਿੱਚ ਐਕਚੁਅਲ 'ਚ ਪਤਾ ਲੱਗ ਜਾਂ ਛਾਨਣਾ ਲਾਈਦਾ ਨਹੀਂ ਦੀ ਮੰਡੀ ਦੇ ਵਿੱਚ ਮਾੜਾ ਦਾਣਾ ਥੱਲੇ ਡੇਕ ਪੈਂਦਾ ਚੰਗਾ ਉੱਤੇ ਰਹਿ ਜਾਂਦਾ ਇਹ ਛਾਨਣਾ ਹੀ ਲੱਗਦੇ ਫਿਰਦੇ ਨੇ ਹਰ ਪਾਰਟੀ ਦੇ ਵਿੱਚ ਤੁਸੀਂ ਵੇਖੋ ਕਿੰਨੀ ਆ ਰਿੰਕੂ ਵਰਗਾ ਬੰਦਾ ਇੱਕ ਸਾਲ ਪਹਿਲੇ ਆਪਣੀ ਮਾਂ ਪਾਰਟੀ ਨੂੰ ਛੱਡ ਕੇ ਗਿਆ ਫਿਰ ਆਪ ਵੱਲੋਂ ਐਮਪੀ ਬਣਿਆ ਫਿਰ ਆਪ ਦਾ ਐਮਪੀ ਬਣ ਕੇ ਆਪ ਦੀ ਟਿਕਟ ਲੈ ਕੇ ਭੱਜ-ਭੱਜਾ ਲਾ ਗਿਆ ਹੁਣ ਇਹ ਕਿਸੇ ਨੇ ਸਿਕਿਉਰਿਟੀ ਲੈਣੀ ਹੈ ਕਿਸੇ ਨੇ ਪੈਸੇ ਲੈਣੇ ਨੇ ਤਾਂ ਇਹ ਬਿਮਾਰੀ ਜਿਹੜੀ ਇਸ ਟਾਈਮ ਪਈ ਜਾ ਪੋਲਟਰੀ ਫਾਰਮਾਂ ਦੇ ਪਿਛਲੇ ਸਾਲਾਂ 'ਚ ਜੋ ਰਾਤ ਨੂੰ ਤੁਸੀਂ ਫੀਡ ਪਾ ਕੇ ਚਲੇ ਜਾਓ ਸਵੇਰੇ ਪਤਾ ਲੱਗੇ ਸਾਰੀਆਂ ਕੁਕੜੀਆਂ ਸਿਰ ਛੁੱਟ ਗਈਆਂ ਨੇ ਇਹ ਹਾਲੇ ਨਾ ਦਾ ਕਰਦਾਰ ਵਾਲੇ ਬੰਦੇ ਬਹੁਤ ਥੋੜੇ ਨੇ ਇਸ ਕਿਸਮ ਦੇ ਜਿਹੜੇ ਬੰਦਿਆਂ ਦਾ ਆਈਡੀਓਲੋਜੀ ਹੈ ਕਿ ਤਾਕਤ ਹੀ ਰਹਿਣਾ ਜਿਨ੍ਹਾਂ ਲੋਕਾਂ ਦੇ ਹੈ ਕਿ ਤਾਕਤ ਹੀ ਰਹਿਣਾ ਤੇ ਤਾਕਤ ਦੇ ਵਿੱਚ ਉਹੀ ਬੰਦੇ ਫਿਰ ਉਹਨਾਂ ਨੂੰ ਕਿਹੜੀ ਪਾਰਟੀ ਚੱਲ ਸਕਦੀ ਹੈ ਉਹਨਾਂ ਨੂੰ ਜਾਂ ਭਾਜਪਾ ਚੱਲ ਸਕਦੀ ਜਿਹੜੀ ਸੈਂਟਰ 'ਚ ਜਾਂ ਜਿਹੜੀ ਸੂਬੇ ਦੇ ਵਿੱਚ ਉਹ ਚੱਲ ਸਕਦੀ ਹੈ ਨੀਲੇ ਰੰਗ ਦੇ ਨੋਟ ਵੀ ਉਹੀ ਦੇ ਸਕਦੇ ਨੇ ਪੋਜੀਸ਼ਨਾਂ ਵੀ ਉਹੀ ਦੇ ਸਕਦੇ ਨੇ ਤੇ ਜਿੱਦਣ ਸਾਡੀ ਇਲੈਕਸ਼ਨ ਆਣੀ ਹੈ ਸਾਡੇ ਦਰਵਾਜ਼ਿਆਂ ਦੇ ਬਾਹਰ ਲਾਈਨ ਲਾ ਕੇ ਡੰਡਾਉਤ ਕਰਦੇ ਹੋਣੇ ਨੇ ਕਿਸਾਨਾਂ ਦਾ ਹਾਲੇ ਕਿਸਾਨਾਂ ਦੇ ਮੁੱਦੇ ਨੂੰ ਕਿਸ ਤੇ ਕਹ ਦੇ ਦਿਓ ਕਿਸਾਨਾਂ ਦਾ ਵੇਖੋ ਗੱਲ ਇਸ ਤਰ੍ਹਾਂ ਕਿਸਾਨਾਂ ਦਾ ਮੁੱਦਾ ਉਦੋਂ ਹੱਲ ਹੋਣਾ ਜਦੋਂ ਮੋਦੀ ਤੋਂ ਕਿਹੜਾ ਛੁੱਟਿਆ ਤੇ ਭਗਵੰਤੋਂ ਕਿਹੜਾ ਛੁੱਟਿਆ ਕਿਉਂਕਿ ਭਗਵੰਤ ਰਬਰਡ ਸਟੈਂਪ ਤੇ ਇੱਕੋ ਕੁਮਰਬੀਜ ਪ੍ਰਤਾਪ ਨੇ ਕਲੀਅਰ ਕੱਟੇ ਗੱਲ ਕਹੀ ਕਿ ਜਦੋਂ ਕੇਜਰੀਵਾਲ ਸਾਹਿ ਫੜੇ ਗਏ ਨੇ ਉਦੋਂ ਸਾਰੀ ਰਾਤ ਭਗਵੰਤ ਦੇ ਘਰ ਭੰਗੜਾ ਪੈਂਦਾ ਰਿਹਾ ਉਹਨੂੰ ਸ਼ੁਕਰ ਕੀਤਾ ਬਸ ਅਸਾਂ ਕਿਤੇ ਫੜਿਆ ਗਿਆ ਇਹਨੂੰ ਇਹ ਸੀ ਕਿ ਮੈਨੂੰ ਇੱਕ ਕਨਵੀਨਰ ਬਣਾਣਗੇ ਆਪ ਦਾ ਉਹ ਵੀ ਸਿਆਣਾ ਸੀ ਕੇਜਰੀਵਾਲ ਉਹਨੇ ਆਪਣੀ ਤਰਨ ਪਤਨੀ ਅੱਗੇ ਕਰ ਦਿੱਤੀ ਅਸੀਫਾ ਦਿੱਤਾ ਨਹੀਂ ਨਹੀਂ ਤੇ ਇਹਦੇ ਵਰਗੇ ਤੇ ਕਈ ਬੈਠੇ ਸੀ ਇੱਥੇ ਸਾਂਭਣ ਵਾਸਤੇ ਕੰਮ ਸੀ ਬਗਾਨੇ ਮਾਲ ਤੇ ਇਹਨਾਂ ਦਾ ਧਿਆਨ ਸੀ ਕਿ ਪੈੜੀ ਖਾਲੀ ਹੋਏਗੀ ਤੇ ਅਸੀਂ ਕਬਜ਼ਾ ਲਾਂਗੇ ਉਹ ਖੁੱਲਿਆ ਉਹ ਕਬਜ਼ਾ ਨਹੀਂ ਮਿਲਿਆ ਇਹਨਾਂ ਨੂੰ ਵੀ ਨਵੇਂ ਨਵਾਂ ਚਿਹਰਾ ਦਿੱਤਾ ਲੋਕ ਸਭਾ ਚਾਰਪੁਰ ਨੂੰ ਵੀ ਜਨਗਤ ਕੁਝ ਵਖੋ ਸਾਰੇ ਨੂੰ ਵੱਡੀ ਗੱਲ ਕੀ ਹੈ ਕਿ ਕਾਂਗਰਸ ਨੇ ਬਿਲਕੁਲ ਹੀ ਦੋ ਚਿਹਰੇ ਔਰਤਾਂ ਨੂੰ ਦਿੱਤੀਆਂ ਦੋ ਸੀਟਸ ਇੱਕ ਦਿੱਤੀ ਹਿਸ਼ਾਰਪੁਰ ਤੇ ਇੱਕ ਫਰੀਦਕੋਟ ਦੋਨੋਂ ਹੀ ਜਿਹੜੀਆਂ ਨੇ ਬਿਲਕੁਲ ਪੜੀਆਂ ਲਿਖੀਆਂ ਯੰਗ ਕੈਂਡੀਡੇਟਸ ਨੇ ਜਿਹੜੇ ਸਧਾਰਨ ਘਰਾਜੋਂ ਨੇ ਕੋਈ ਪੋਲਿਟਿਕਲ ਬੈਕਗ੍ਰਾਉਂਡ ਹੈ ਨਹੀਂ ਤੋਂ ਇਹੀ ਲੋਕਾਂ ਨੂੰ ਅਸੀਂ ਇਨਸਪਾਇਰ ਕਰ ਰਹੇ ਹਾਂ ਕਿ ਕਾਂਗਰਸ ਬਿਹਤਰੀਨ ਕੈਂਡੀਡੇਟਸ ਦੇ ਕੇ ਆ ਰਹੀ ਤੁਹਾਡੀ ਵਧੀਆ ਲੜਾਈ ਵੇਖੋ ਅੱਧੇ ਬੰਦੇ ਤੇ ਮੈਂ ਵੇਖੇ ਨੇ ਪਾਰਲੀਮੈਂਟ ਚ 5 ਸਾਲ ਕੋਈ ਇੱਕ ਸਵਾਲ ਤੱਕ ਵੀ ਨਹੀਂ ਕਰਦੇ ਉਹ ਸਮੋਸੇ ਦੇ ਡੋਸੇ ਖਾ ਕੇ ਉਥੋਂ ਵਾਪਸ ਆ ਜਾਂਦੇ ਘਰ ਤੋਂ ਕੱਢੇ ਜਿਹੜੇ ਪੜੇ ਲਿਖੇ ਹੋਣਗੇ ਸਵਾਲ ਤੇ ਉਹ ਹੀ ਚੁੱਕੇ ਕਰਨੇ ਜੀ ਪੰਜਾਬ ਬਚਾਓ ਜਾਪਾ ਕਿਦਾਂ ਵੇਖਦੇ ਹੋ ਜੀ ਉਹ ਤੇ ਆਪਣੇ ਆਪ ਨੂੰ ਹੀ ਬਚਾ ਲੈਣ ਇੰਨਾ ਹੀ ਪੜਿਆ ਜੀ ਪੰਜਾਬ ਬਚਾਉ ਗਿਆ